ਅਜਨਾਲਾ ਦੇ ਪਿੰਡ ਦਿਆਲ ਭੱਟੀ ਵਿਖੇ ਛੱਬੀ ਸਾਲਾਂ ਦੀ ਨਵ ਵਿਆਹੀ ਲੜਕੀ ਨੂੰ ਸਹੁਰਿਆਂ ਦੇ ਵੱਲੋਂ ਫਾਹਾ ਦੇ ਕੇ ਮਾਰਨ ਦੀ ਸ਼ਰਮਨਾਕ ਹਰਕਤ ਸਾਹਮਣੇ ਆਈ ਹੈ, ਜਿੱਥੇ ਕਰੀਬ ਦੋ ਮਹੀਨੇ ਪਹਿਲਾਂ ਰਮਨਦੀਪ ਕੌਰ ਦਾ ਵਿਆਹ ਮਨਮੋਹਨ ਸਿੰਘ ਦੇ ਨਾਲ ਹੋਇਆ ਸੀ ਤੇ ਜਿਹੜਾ ਕਿ ਕੈਨੇਡਾ ਤੋਂ ਆਇਆ ਸੀ, ਤੇ ਵਿਆਹ ਤੋਂ ਬਾਅਦ ਰਮਨਦੀਪ ਕੌਰ ਦੇ ਨਾਲ ਉਸਦੇ ਸਹੁਰੇ ਪਰਿਵਾਰ ਦੇ ਵੱਲੋਂ ਲੜਾਈ ਝਗੜਾ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਅਚਾਨਕ ਲੜਕੀ ਦੇ ਪਰਿਵਾਰ ਨੂੰ ਫੋਨ ਕੀਤਾ ਗਿਆ ਕਿ ਉਹਨਾਂ ਦੀ ਲੜਕੀ ਨੂੰ ਕੁਝ ਹੋ ਗਿਆ, ਜਿਸ ਤੋਂ ਬਾਅਦ ਜਦੋਂ ਪਰਿਵਾਰ ਨੇ ਆ ਕੇ ਆਪਣੀ ਲੜਕੀ ਨੂੰ ਦੇਖਿਆ ਤਾਂ ਉਸਦੇ ਗਲੇ ਤੇ ਨਿਸ਼ਾਨ ਸੀ, ਤਾਂ ਉਸਦੀ ਮੌਤ ਹੋ ਚੁੱਕੀ ਸੀ। ਤਾਂ ਇਸ ਸੰਬੰਧੀ ਮ੍ਰਿਤਕ ਲੜਕੀ ਰਮਨਦੀਪ ਕੌਰ ਦੇ ਪਰਿਵਾਰਕ ਮੈਂਬਰਾਂ ਨੇ ਕਿਹਾ ਕਿ ਦੋ ਮਹੀਨੇ ਪਹਿਲਾਂ ਲੜਕੀ ਦਾ ਵਿਆਹ ਹੋਇਆ ਸੀ, ਜਿਸ ਤੋਂ ਬਾਅਦ ਅਕਸਰ ਹੀ ਉਸਦੀ ਨਨਾਣ ਉਸਦੇ ਨਾਲ ਲੜਾਈ ਝਗੜਾ ਕਰਦੀ ਸੀ।
ਦੀਪ ਸਿੰਘ ਆ ਤੇ ਚੱਕ ਬਾਲਾ ਪਿੰਡ ਆ ਮੇਰਾ।
ਕੀ ਗੱਲ ਹੋਈ ਹੈ ਸਾਰੀ?
ਪਤਾ ਨਹੀਂ, ਮੈਂ ਤੇ ਜੇ ਹੁਣੇ ਦਸ ਪੰਦਰਾਂ ਮਿੰਟ ਹੋਏ ਆ, ਦੋਹਾ ਕਤਰਾ ਮੈਨੂੰ ਫੋਨ ਆਇਆ ਕਿ ਤੁਹਾਡੀ ਭੈਣ ਇੱਦਾਂ ਸੀਰੀਅਸ ਆ, ਤੁਸੀਂ ਛੇਤੀ ਆ ਜਾਓ। ਤੇ ਮੈਨੂੰ ਤੇ ਹੁਣ ਆਇਆ ਇਹਨਾਂ ਦੱਸਿਆ ਵੀ ਉਹ
ਕਿੱਦਾਂ ਕਿੱਦਾਂ ਕੀ ਲੱਗਾ, ਕਿੱਦਾਂ ਹੋਈ ਹੈ ਡੈਥ, ਦੇਖਿਆ ਤੁਸੀਂ?
ਅਜੇ ਤੀਕਾ ਵੇਖਿਆ ਨਹੀਂ, ਦੱਸਦੇ ਕਹਿੰਦੇ ਉਹ ਉਹਨਾਂ ਫਾਹ ਦੇ ਕੇ ਮਾਰੀ ਕਹਿੰਦੇ।
ਕੀ ਮੰਗ ਕਰਦੇ ਹੋ?
ਮੰਗ ਇਹੋ ਇਨਸਾਫ ਦੀ।
ਹਾਂਜੀ ਵੀਰ ਜੀ, ਕੀ ਨਾਂ ਹੈ, ਕਿਹੜਾ ਪਿੰਡ ਹੈ, ਕੀ ਮਾਮਲਾ ਸਾਰਾ ਜੀ?
ਮੇਰਾ ਨਾਂ ਗੁਰਨਾਮ ਸਿੰਘ ਹੈ, ਪਿੰਡ ਮੇਰਾ ਚੱਕਵਾਲਾ ਜੀ। ਮੈਂ ਤਾਂ ਰਾਤੀ ਪਤਾ ਲੱਗਾ ਜੀ ਜਦੋਂ, ਪਰ ਬੜੀ ਦੁਖਦਾਈ ਇਹ ਇਹ ਘਟਨਾ ਹੋਈ ਆ। ਦੋ ਮਹੀਨੇ ਹੋਏ ਇਹ ਬੇਟੀ ਦੇ ਵਿਆਹ ਕੀਤੇ ਨੂੰ, ਫਾਦਰ ਸਾਹਿਬ ਸਿਰ ਤੇ ਨਹੀਂ ਗਾ, ਇੱਕ ਮਾਤਾ ਤੇ ਇੱਕ ਆ ਵੀਰ ਆ, ਇਹ ਵੀ ਦੇਸਾਂ ਪ੍ਰਦੇਸਾਂ ਕਮਾਈ ਕਰਨ ਗਿਆ। ਪਰ ਜਦੋਂ ਜਾ ਕੇ ਕੰਡੀਸ਼ਨ ਵੇਖੀ, ਕਹਿੰਦੇ ਵੀ ਮਾਤਾ ਗੁੰਮ ਹੋ ਗਈ ਆ। ਪਰ ਜਦੋਂ ਸਾਡੇ ਨਗਰ ਦੇ ਸਾਰੇ ਬ- ਬੰਦੇ ਉੱਥੇ ਗਏ, ਪਹੁੰਚੇ, ਅਸੀਂ ਵੇਖਿਆ ਕਿ ਜਿਸ ਤਰ੍ਹਾਂ ਆਂਦੇ ਵੀ ਇੱਥੇ ਇਹਨਾਂ ਫਾਹਾ ਲੈ ਲਿਆ। ਫਾਹਾ ਲਏ ਦਾ ਤੇ ਦਿੱਤੇ ਦਾ ਬੜਾ ਫਰਕ ਹੁੰਦਾ ਜੀ। ਕਾਰਨ ਕਿ ਜਿਸ ਤਰ੍ਹਾਂ ਉਹਨੇ ਜਾ ਕੇ ਬੈੱਡ ਤੇ ਵੇਖਿਆ ਵੀ ਇੱਥੋਂ ਫਾਹਾ ਲਿਆ, ਉਹ ਉਚਾਈ ਵੀ ਇੰਨੀ ਜ਼ਿਆਦਾ ਕਿ ਉੱਥੇ ਹੱਥ ਸਾਡਾ ਵੀ ਨਹੀਂ ਪਹੁੰਚਦਾ, ਛੇ ਫੁੱਟ ਦੋ ਇੰਚ ਦਾ ਸਾਡਾ ਹੱਥ ਨਹੀਂ ਪਹੁੰਚਣਾ ਉੱਥੇ। ਔਰ ਉਹਦੇ ਉੱਥੇ ਵਾਲ ਵੀ ਜਿਹੜੇ ਆ ਕਲਿੱਪ ਟੁੱਟੇ ਆ ਕੁੜੀ ਦੇ, ਵਾਲ ਵੀ ਖੁੱਸੇ ਪਏ ਜਾਂਦੇ। ਮਤਲਬ ਇਹਨਾਂ ਇਹਦੇ ਤਸੱਦਦ ਦੇ ਨਾਲ ਉਹਦੇ ਬੇਰਹਿਮੀ ਨਾਲ ਉਹ ਦਸ ਵਜੇ ਕਤਲ ਹੋਇਆ ਆ ਉਹ ਕੀਤਾ ਆ। ਤੇ ਦੂਸਰੀ ਗੱਲ ਪੁਲਿਸ ਦੀ ਇਹ ਢਿੱਲ ਗੁਜ਼ਾਰੀ ਕਿ ਜੋ ਮੁਦਈ ਸਾਹਮਣੇ ਕਹਿੰਦਾ ਕਿ ਮੈਂ ਕਤਲ ਕੀਤਾ, ਦੋਸ਼ੀ ਕਹਿੰਦਾ ਮੈਂ ਕੀਤਾ, ਕਿ ਮੈਂ ਕਤਲ ਕੀਤਾ ਆ, ਮੈਨੂੰ ਫੜੋ, ਤੇ ਐਸਐਚਓ ਸਾਹਿਬ ਅਜੇ ਵੀ ਆਂਦਾ ਵੀ ਨਹੀਂ, ਇਹ ਅਜੇ ਤਫਤੀਸ਼ ਕਰਨੀ ਹੈ। ਦੱਸੋ
ਕੀ ਲੱਗਦਾ ਤੁਹਾਨੂੰ ਕੋਈ ਮਰਡਰ ਹੋਇਆ ਵਾ?
ਭਾਜੀ, ਉਹ ਸ਼ਰੇਆਮ ਦਿਸਣ ਡਿਆ ਉਹਦੇ ਗਲ 'ਚ। ਤੁਸੀਂ ਆ ਵੇਖੋ, ਅੰਦਰ ਪੋਸਟਮਾਰਟਮ ਲਾਸ਼ ਪਈ ਆ, ਉਹ ਜਾ ਕੇ ਵੇਖੋ, ਨਿਸ਼ਾਨ ਆ ਪੂਰਾ ਰੱਸੀ ਦਾ। ਤੁਸੀਂ ਇਹ- ਸਾਡੀ ਮੰਗ ਇਹੋ ਕਿ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਸਾਨੂੰ ਇਹ ਬੱਚੇ ਨੂੰ ਇਨਸਾਫ ਨਹੀਂ ਆਪਣੀ ਭੈਣ ਦਾ ਮਿਲਦਾ, ਓਨਾ ਚਿਰ ਅਸੀਂ ਇਸ ਚੌਂਕ 'ਚ ਜੇ ਨਾ ਢਿੱਲ ਗੁਜ਼ਾਰੀ ਪੁਲਿਸ ਨੇ ਵਰਤੀ, ਗ੍ਰਿਫਤਾਰੀਆਂ ਨਾ ਪਾਈਆਂ ਬੰਦਿਆਂ ਦੀਆਂ, ਤੇ ਅਸੀਂ ਹੁਣ ਟ- ਚੌਂਕ 'ਚ ਰੱਖ ਕੇ ਧਰਨਾ ਲਾਵਾਂਗੇ।
ਕੀ ਮੰਗ ਕੀ ਮੰਗ ਕਰਦੇ?
ਓਨਾ ਚਿਰ ਡੈੱਡ ਬਾਡੀ ਨਹੀਂ ਚੁੱਕਾਂਗੇ ਜਿੰਨਾ ਚਿਰ ਸਾਨੂੰ ਇਨਸਾਫ ਦੀ ਮੰਗ ਨਾ ਸਾਡੀ ਪੂਰੀ ਹੋਈ।
ਇੱਕ ਮੈਸੇਜ ਆਇਆ ਸੀਗਾ ਸੀ ਜ਼ੋਨ ਹਸਪੀਟਲ ਤੋਂ ਵੀ ਇੱਕ ਲੜਕੀ ਆ ਆਪਣੇ ਅਮਨਦੀਪ ਕੌਰ, ਜਿਹਨੇ ਫਾਹਾ ਲੈ ਲਿਆ ਤੇ ਜੇਰੇ ਇਲਾਜ ਹਸਪੀਟਲ ਵਿੱਚ। ਤੇ ਅਸੀਂ ਮੌ- ਜਦੋਂ ਅਸੀਂ ਇੱਥੇ ਮੌਕੇ ਤੇ ਆਏ ਆ ਤੇ ਬਰੋਡ ਡੈਡ ਹੋ ਚੁੱਕੀ ਸੀ।
ਅੱਛਾ ਜੀ।
ਹਾਂਜੀ, ਉਸ ਤੋਂ ਬਾਅਦ ਜਿਹੜੀ ਆ ਉੱਤੇ ਉਹਦੀ ਮਾਤਾ ਦੇ ਬਿਆਨ ਤੇ ਕੇਸ ਰਜਿਸਟਰ ਕਰ ਦਿੱਤਾ ਗਿਆ। ਲੜਕੇ ਮਨਮੋਹਨਦੀਪ ਸਿੰਘ, ਉਹਦੀ ਭੈਣ ਸੰਦੀਪ ਕੌਰ ਤੇ ਸੱਸ ਹੈਗੀ ਆ ਕਸ਼ਮੀਰ ਕੌਰ।
ਗ੍ਰਿਫਤਾਰੀ ਸਰ ਕਿਸੇ ਦੀ ਪਈ ਹੈ ਜੀ ਲੜਕੇ ਦੀ ਜਾਂ?
ਨਹੀਂ, ਅਜੇ ਗ੍ਰਿਫਤਾਰੀ ਨਹੀਂ ਪਈ, ਅੱਜ ਪੋਸਟਮਾਰਟਮ ਕਰਾਉਣ ਲੱਗੇ ਆ, ਬਾਅਦ ਪੋਸਟਮਾਰਟਮ ਕਰ।
ਪਰਿਵਾਰਕ ਮੈਂਬਰਾਂ ਦਾ ਕੀ ਕਹਿਣਾ ਜੀ?
ਪਰਿਵਾਰਕ ਮ- ਮੈਂਬਰਾਂ ਦਾ ਇਹੀ ਕਹਿਣਾ ਵੀ ਉਹਨਾਂ ਦੇ ਘਰ ਘਰੇਲੂ ਕਲੇਸ਼ ਰਹਿੰਦਾ ਸੀਗਾ। ਘਰੇਲੂ ਕਲੇਸ਼ ਤੋਂ ਤੰਗ ਆਣ ਕੇ ਉਹਨੇ ਯਾਨੀ ਕਿ ਇਹ ਜਿਹੜਾ ਖੌਫਨਾਕ ਜਿਹੜਾ ਆਪਣਾ ਕਦਮ ਚੁੱਕਿਆ, ਜਿਹਨਾਂ ਦੀ ਮੌਤ ਹੋ ਗਈ।
ਜਿਹੜਾ ਲੜਕਾ, ਉਹਨੇ ਪੁਲਿਸ ਦੀ ਹਾਜ਼ਰੀ ਵਿੱਚ ਇਹ ਚੀਜ਼ ਕਬੂਲ ਕੀਤੀ ਹੈ ਕਿ ਉਸ ਵੱਲੋਂ ਜਿਹੜੀ ਇਹ ਕੰਮ ਘਟ- ਘਟਨਾ ਨੂੰ ਅੰਜਾਮ
ਨਹੀਂ, ਅਜੇ ਅਰੈਸਟ ਨਹੀਂ ਕੀਤਾ ਜੀ, ਆਪਾਂ ਅਰੈਸਟ ਕਰਾਂਗੇ ਤੇ ਫੇਰ ਹੀ ਪਤਾ ਲੱਗੂਗਾ ਜੀ।
ਪਰਿਵਾਰ ਦਾ ਕਹਿਣਾ ਕਿ ਪੁਲਿਸ ਦੀ ਹਾਜ਼ਰੀ ਵਿੱਚ ਉਸ ਉਹਨੇ ਇਹ ਚੀਜ਼ ਮੰਨੀ ਹੈ।
ਨਹੀਂ ਨਹੀਂ, ਇਹ ਅਜੇ ਨਹੀਂ ਆਪਾਂ ਜਿੰਦਾ।